ਸਭ ਤੋਂ ਪਹਿਲਾਂ ਤਾਂ ਦੋਸਤੋ, ਮੈਂ ਅੱਜ ਸਾਡੀ ਕਮਿਊਨਿਸਟ ਇਨਕਲਾਬੀ ਲਹਿਰ ਦੇ ਬਹੁਤ ਹੀ, ਜਿਨ੍ਹਾਂ ਨੂੰ ਐ ਕਹਿ ਲਈਏ ਕਿ ਮੋਹਰੀ ਗੱਡ ਆਗੂਆਂ ਦੇ ਵਿੱਚੋਂ ਇੱਕ ਨੇ ਜਿਹੜੇ ਮੰਗਲ ਸਿੰਘ ਜੀ, ਜਿਹੜੇ ਪੰਜਾਬ ਦੀ ਇਨਕਲਾਬੀ ਲਹਿਰ, ਕਮਿਊਨਿਸਟ ਇਨਕਲਾਬੀ ਲਹਿਰ ਜਿਹਨੂੰ ਨਕਸਲਬਾੜੀ ਲਹਿਰ ਕਹਿੰਦੇ ਨੇ, ਉਹਦੇ ਉਹ ਪਹਿਲੇ ਆਗੂ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪਹਿਲੀ ਗ੍ਰਿਫਤਾਰੀ ਮੰਗਲ ਸਿੰਘ ਜੀਆਂ ਦੀ ਹੋਈ ਸੀਗੀ ਔਰ ਪਹਿਲੀ ਜਿਹੜਾ ਪੋਸਟਰ ਸੀਗਾ ਉਹ ਵੀ ਜਿਹੜਾ ਨਕਸਲਬਾੜੀ ਲਹਿਰ ਦੇ ਤਹਿਤ ਇੱਥੋਂ ਦੇ ਆਗੂਆਂ ਨੇ ਸੀਪੀਐਮ ਦੇ ਵਿੱਚੋਂ ਬਗਾਵਤ ਕਰਕੇ ਜਿਹੜਾ ਕੱਢਿਆ ਸੀ। ਬਾਰਾਂ ਅਪ੍ਰੈਲ ਉੱਨੀ ਸੌ ਅਠਾਹਠ ਨੂੰ ਉਸ ਦੀ ਰਾਤ ਨੂੰ ਜਿਹੜਾ ਸਾਰੇ ਪੰਜਾਬ ਭਰ ਦੇ ਵਿੱਚ ਇੱਕੋ ਸਮੇਂ ਲਾਇਆ ਗਿਆ ਸੀਗਾ, ਉਹ ਪੋਸਟਰ ਛਪਵਾਉਣ ਵਾਲੇ ਧੂਰੀ ਦੀ ਊਸ਼ਾ ਪ੍ਰਿੰਟਿੰਗ ਪ੍ਰੈਸ ਤੋਂ ਉਹ ਵੀ ਸਾਡੇ ਸਾਹਮਣੇ ਇਹੀ ਆਗੂ ਸਨ ਮੰਗਲ ਸਿੰਘ, ਜਿਨ੍ਹਾਂ ਦੇ ਜਿਸ ਪੋਸਟਰ ਦੇ ਨੀਚੇ ਗਲਤੀ ਦੇ ਨਾਲ ਉਹਦੀ print line Usha printing press ਪਾਈ ਗਈ ਸੀ। ਉਸ ਤੋਂ ਜਿਹੜਾ ਹੈਗਾ ਪੁਲਿਸ ਨੂੰ ਜਿਹੜਾ ਹੈ ਉਹ ਉਸ ਨੂੰ ਪੁਲਿਸ ਨੂੰ ਇਹ ਸੂਹ ਮਿਲ ਗਈ ਸੀ ਤੇ ਇਹਨਾਂ ਦੀ ਉਹਨਾਂ ਨੇ ਗ੍ਰਿਫਤਾਰੀ ਕੀਤੀ। ਗਿਆਰਾਂ ਦਿਨ ਇਹਨਾਂ ਦਾ ਰਿਮਾਂਡ ਲਿਆ ਗਿਆ। ਇੰਟਰੋਗੇਸ਼ਨ ਸੈਂਟਰਾਂ ਦੇ ਵਿੱਚ ਬੇਹੱਦ ਇਹਨਾਂ ਤੇ ਤਸ਼ੱਦਦ ਢਾਇਆ ਤੇ ਲੇਕਿਨ ਇਹਨਾਂ ਨੇ ਆਪਣੇ ਕਿਸੇ ਵੀ ਸਾਥੀ ਬਾਰੇ, ਕਿਸੇ ਵੀ ਜਿਹੜੀ ਜਥੇਬੰਦੀ ਦਾ ਕੋਈ ਭੇਦ ਇਹਨਾਂ ਨੇ ਨਹੀਂ ਦਿੱਤਾ। ਤੇ ਇਸ ਗੱਲ ਦੀ ਉਸ ਸਮੇਂ ਦੇ ਆਗੂਆਂ ਨੇ ਆਪਣੀਆਂ ਅਗਲੀਆਂ ਮੀਟਿੰਗਾਂ ਦੇ ਵਿੱਚ ਜਦੋਂ ਰਿਵਿਊ ਕੀਤਾ ਤਾਂ ਇਹਨਾਂ ਦੀ ਤਾਰੀਫ ਵੀ ਕੀਤੀ ਗਈ ਸੀ। ਉਸ ਦੇ ਪ੍ਰਸੰਗ ਦੇ ਵਿੱਚ ਜਿਹੜਾ ਉਹਨਾਂ ਨੇ ਪ੍ਰਚਾਰ ਮਾਧਿਅਮ ਦੇ ਤੌਰ ਦੇ ਉੱਤੇ ਪੋਸਟਰ ਕੱਢੇ ਜਿਹੜੇ, ਉਹਨਾਂ ਦੇ ਵਿੱਚ ਵੀ ਉਸ ਤਸ਼ੱਦਦ ਦੀ ਕਹਾਣੀ, ਇਹਨਾਂ ਦੇ ਸਿਦਕ ਦੀ ਕਹਾਣੀ ਉਹਨਾਂ ਨੇ ਪਾਈ ਸੀ। ਤੇ ਮੇਰਾ ਇਹ ਸੁਭਾਗ ਹੈ, ਮੈਂ ਇਸ ਮੈਨੂੰ ਇਸ ਗੱਲ ਕਹਿਣ ਦੇ ਵਿੱਚ ਥੋੜੀ ਝਿਜਕ ਹੋ ਰਹੀ ਹੈ ਕਿ ਮੈਂ ਕਾਫੀ ਸਮੇਂ ਤੋਂ ਜਿਹੜੀ ਵੀ ਕਿਤਾਬ ਪੜ੍ਹਦਾ ਸੀ ਉਹਦੇ ਵਿੱਚ ਮੰਗਲ ਸਿੰਘ ਜੀ ਦਾ ਜ਼ਿਕਰ ਆਉਂਦਾ ਸੀ। ਕਮਿਊਨਿਸਟ ਇਨਕਲਾਬੀ ਲਹਿਰ ਦੇ ਪ੍ਰਸੰਗ ਦੇ ਵਿੱਚ ਕੋਈ ਵੀ ਲੇਖਕ ਇਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਨੂੰ, ਇਹਨਾਂ ਦੇ ਯੋਗਦਾਨ ਨੂੰ ਇਗਨੋਰ ਨਹੀਂ ਕਰ ਸਕਦਾ ਸੀਗਾ। ਤਾਂ ਕਾਫੀ ਤਮੰਨਾ ਸੀਗੀ ਇਹਨਾਂ ਨੂੰ ਮਿਲਣ ਦੀ, ਇਹਨਾਂ ਦੇ ਦਰਸ਼ਨ ਕਰਨ ਦੀ। ਸਰਦਾਰ ਮੇਘਾ ਸਿੰਘ, ਡਾਕਟਰ ਮੇਘਾ ਸਿੰਘ ਜਿਹੜੇ ਨਾਮਵਰ ਪੱਤਰਕਾਰ ਰਹੇ ਆ ਪੰਜਾਬੀ ਟ੍ਰਿਬਿਊਨ ਦੇ, ਤੇ ਉਹਨਾਂ ਦਾ ਵੀ ਇੱਕ ਸੰਘਰਸ਼ਮਈ ਜੀਵਨ ਹੈ। ਉਹਨਾਂ ਦੀ ਬਦੌਲਤ, ਉਹਨਾਂ ਦੀ ਸੂਚਨਾ ਦੇ ਆਧਾਰ ਤੇ ਤੇ ਉਹਨਾਂ ਦੀ ਕੋਸ਼ਿਸ਼ਾਂ ਦੇ ਆਧਾਰ ਤੇ ਅੱਜ ਇਸ ਮਹਾਨ ਸ਼ਖਸੀਅਤ ਦੇ ਨਾਲ ਮੇਲ ਹੋਇਆ। ਤੇ ਮੈਂ ਜਿੱਥੇ ਸਾਰੇ ਦਰਸ਼ਕਾਂ ਦਾ VOICE OF EAST PUNJAB ਵੱਲੋਂ ਸਵਾਗਤ ਕਰਦਾ, ਉੱਥੇ ਸਰਦਾਰ ਮੰਗਲ ਸਿੰਘ ਜੀ ਨੂੰ ਵੀ ਜੀ ਆਇਆਂ ਕਹਿੰਦਾ ਹਾਂ। ਮੰਗਲ ਸਿੰਘ ਜੀ, ਤੁਹਾਡੀ ਜਿਹੜੀ ਜੀਵਨ ਕਹਾਣੀ ਹੈ ਤੁਹਾਡੇ ਲਈ ਤਾਂ ਜਿਵੇਂ ਤੁਹਾਡਾ ਇਹ ਵਡੱਪਣ ਹੈ, ਤੁਸੀਂ ਕਹਿ ਦਿੰਦੇ ਹੋ ਕੋਈ ਖਾਸ ਗੱਲ ਨਹੀਂ, ਮੈਂ ਬਾਹਰ ਨਹੀਂ ਪ੍ਰਚਾਰ ਕਰਨਾ ਚਾਹੁੰਦਾ, ਪਰ ਜਿਹੜੀ ਤੁਹਾਡੀ ਜੀਵਨ ਦੀ ਮਹੱਤਤਾ ਹੈਗੀ ਹੈ ਹਿੰਦੁਸਤਾਨ ਦੀ ਇਨਕਲਾਬੀ ਲਹਿਰ ਦੇ ਇਤਿਹਾਸ ਦੇ ਵਿੱਚ, ਉਹ ਸ਼ਾਇਦ ਉਹ ਥਾਂ ਕੋਈ ਹੋਰ ਨਹੀਂ ਲੈ ਸਕਦਾ। ਤੇ ਮੈਂ ਦੋ ਤਿੰਨ ਪੱਖਾਂ ਤੇ ਤੁਹਾਡੇ ਨਾਲ ਜਿਹੜੇ ਵਿਚਾਰ, ਤੁਹਾਡੀ ਉਮਰ ਦੇਖੋ ਕਾਫੀ ਜ਼ਿਆਦਾ ਹੋ ਗਈ ਹੈ, ਫਿਰ ਵੀ ਤੁਸੀਂ ਅਜੇ ਤੱਕ ਵੀ ਆਪਣੇ ਸਿਦਕ ਨੂੰ ਕਾਇਮ ਰੱਖਿਆ ਹੋਇਆ ਹੈ ਤੇ ਸਾਡੇ ਨਾਲ ਤੁਸੀਂ ਬੜਾ ਜਿਹੜਾ ਹੈਗਾ ਪ੍ਰੇਮ ਨਾਲ ਮਿਲੇ ਹੋ ਤੁਸੀਂ, ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੁਹਾਡੇ ਇੱਕ ਤਾਂ ਅਸੀਂ ਪਰਿਵਾਰ ਦੇ, ਤੁਹਾਡੇ ਜਨਮ ਬਾਰੇ, ਤੁਹਾਡੀ ਸਿੱਖਿਆ ਬਾਰੇ, ਤੁਹਾਡੇ ਹੁਣ ਦੇ ਜਿਹੜੇ ਬਾਲ ਬੱਚੇ ਹੈਗੇ ਆ ਇਹਨਾਂ ਬਾਰੇ ਜਾਣਕਾਰੀ ਥੋੜੀ ਮੁੱਢਲੀ ਸੰਖੇਪ ਦੇ ਵਿੱਚ ਕੁਝ ਗੱਲਾਂ ਸਾਡੇ ਕੋਲੇ ਆਈਆਂ ਹੋਈਆਂ। ਰਣਦੀਪ ਇੱਕ ਲੜਕੀ ਰਿਸਰਚ ਸਕਾਲਰ ਸੀ ਪੰਜਾਬੀ ਯੂਨੀਵਰਸਿਟੀ ਦੀ, ਉਹ ਵੀ ਤੁਹਾਡੇ ਨਾਲ ਪਹਿਲਾਂ ਇੰਟਰਵਿਊ ਕਰ ਚੁੱਕੇ ਨੇ, ਉਹਨਾਂ ਦੀ ਇੰਟਰਵਿਊ ਮੈਂ ਪੜ੍ਹੀ ਹੈਗੀ ਆ ਪੰਜਾਬੀ ਯੂਨੀਵਰਸਿਟੀ ਜਾ ਕੇ, ਤੇ ਹੋਰ ਵੀ ਕਿਤਾਬਾਂ ਚੋਂ ਜਿੰਨੀ ਕੁ ਸੂਚਨਾ ਮੈਨੂੰ ਮਿਲੀ ਹੈਗੀ ਹੈ ਮੈਂ ਉਹਦੇ ਆਧਾਰ ਦੇ ਉੱਤੇ ਦੂਸਰਾ ਜਿਹੜਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਸ ਲਹਿਰ ਦੇ ਵਿੱਚ ਜਿਹੜਾ ਤੁਹਾਡਾ ਰੋਲ ਰਿਹਾ, ਜਿਹੜੀਆਂ ਘਟਨਾਵਾਂ ਨਾਲ ਤੁਸੀਂ ਸੰਬੰਧਿਤ ਰਹੇ, ਜਿੰਨਾ ਕੁ ਯਾਦ ਹੈ ਤੁਹਾਡਾ, ਕੁਝ ਮੈਂ ਵੀ ਤੁਹਾਡੇ ਨਾਲ ਉਹ ਸਾਂਝਾ ਕਰਾਂਗਾ, ਜਿੱਥੇ ਕਿਤੇ ਕੋਈ ਮਾੜਾ ਮੋਟਾ ਗੈਪ ਹੈ ਕੋਈ, ਉਹਨੂੰ ਆਪਾਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਜਿਹੜਾ ਜਨਮ ਹੈਗਾ ਉੱਨੀ ਸੌ ਬਿਆਲੀ ਦੇ ਵਿੱਚ ਹੋਇਆ।
ਉੱਨੀ ਸੌ ਬਿਆਲੀ ਤਰਤਾਲੀ ਚ।
ਹਾਂਜੀ, ਤੇ ਜਨਮ ਦੀ ਕੋਈ ਤਾਰੀਖ ਯਾਦ ਹੈ ਜਾਂ ਕਿਸੇ ਸਰਟੀਫਿਕੇਟ ਤੇ ਲਿਖੀ ਹੋਵੇ?
ਉਹ ਮਤਲਬ ਹੈ ਵੀ ਜੇ ਬਜ਼ੁਰਗ ਪੁਰਾਣੇ ਜਿਹੜੇ ਏਜਡ ਵਗੈਰਾ ਉਹਨਾਂ ਦੇ ਮੁਤਾਬਕ ਉਨੱਤੀ ਅਪ੍ਰੈਲ ਉੱਨੀ ਸੌ ਤਰਤਾਲੀ ਹੈ।
ਹੂੰ ਉਨੱਤੀ ਅਪ੍ਰੈਲ ਉੱਨੀ ਸੌ ਤਰਤਾਲੀ।
ਉੱਨੀ ਸੌ ਤਰਤਾਲੀ ਹੈ।
ਤੇ ਪਿਤਾ ਦਾ ਨਾਮ ਤੁਹਾਡਾ ਸ਼੍ਰੀ ਰਤਨ ਸਿੰਘ, ਮਾਤਾ ਦਾ ਨਾਮ ਨਿਹਾਲ ਕੌਰ।
ਨਿਹਾਲ।
ਠੀਕ ਹੈ ਜੀ। ਪੰਜ ਭੈਣ ਭਰਾ ਸੀ ਤੁਸੀਂ?
ਵੱਡੀ
ਤਿੰਨ ਤਿੰਨ ਭੈਣਾਂ, ਦੋ ਭਰਾ।
ਦੋ ਤਿੰਨ, ਦੋ ਭਰਾ।
ਹਾਂਜੀ, ਤੇ ਵੱਡੀ ਭੈਣ ਜਿਹੜੀ ਇਸ ਦੁਨੀਆ ਤੇ ਨਹੀਂ ਰਹੀ, ਉਹਨਾਂ ਦਾ ਨਾਮ ਕੀ ਸੀਗਾ?
ਉਹਨਾਂ ਦਾ ਨਾਮ ਸੀ ਮੁਖਤਿਆਰ ਕੌਰ।
ਮੁਖਤਿਆਰ ਕੌਰ। ਤੇ ਉਸ ਤੋਂ ਛੋਟੀ?
ਸੁਖਦੇਵ ਕੌਰ।
ਸੁਖਦੇਵ ਕੌਰ। ਤੇ ਤੀਸਰੀ ਭੈਣ ਦਾ ਨਾਮ?
ਬਲਜੀਤ ਕੌਰ।
ਬਲਜੀਤ ਕੌਰ। ਤੇ ਭਰਾ ਜਿਹੜਾ ਤੁਹਾਡਾ ਸੀਗਾ, ਦੂਸਰਾ ਭਰਾ?
ਪ੍ਰੀਤਮ ਸਿੰਘ।
ਪ੍ਰੀਤਮ ਸਿੰਘ, ਉਹ ਹੈਗੇ ਹੁਣ ਇਸ ਦੁਨੀਆ ਤੇ?
ਨਾ, ਉਹ ਪੂਰਾ ਹੋ ਗਿਆ।
ਅੱਛਾ, ਇਹ ਤਿੰਨ ਭੈਣਾਂ ਚੋਂ ਕੋਈ ਭੈਣ ਹੈ?
ਹੈਂ?
ਤਿੰਨ
ਹਾਂ, ਵੱਡੀ ਨਹੀਂ ਹੈਗੀ, ਬਾਕੀ ਦੋਨੇ ਭੈਣਾਂ।
ਦੋਨੇ ਭੈਣਾਂ ਹੈਗੀਆਂ, ਸੁਖਦੇਵ ਤੇ ਬਲਜੀਤ ਹੈਗੇ।
ਹਾਂ।
ਅੱਛਾ, ਤੁਹਾਡੀ ਜਿਹੜੀ ਹੈਗੀ ਆ ਧਰਮ ਪਤਨੀ ਦਾ ਨਾਂ ਕੀ ਹੈ?
ਮਹਿੰਦਰ ਕੌਰ।
ਇਹ ਉੱਥੇ ਜਦੋਂ ਸਾਨੂੰ ਮਿਲੇ ਸੀ ਨਾ, ਉਹੀ ਨੇ?
ਉਹੀ ਨੇ।
ਉਹੀ ਨੇ, ਠੀਕ ਠੀਕ ਹੈ। ਅੱਛਾ, ਤੇ ਬੱਚੇ ਕੀ ਕੁਛ ਹੈ ਤੁਹਾਡੇ?
ਮੇਰੇ ਬੱਚੇ ਦੋ ਗੁੱਡੀਆਂ, ਇੱਕ ਲੜਕਾ।
ਇੱਕ ਲੜਕਾ, ਲੜਕੇ ਦਾ ਨਾਮ ਕੀ ਹੈ ਜੀ?
ਆਹ ਆਇਆ ਸੀ।
ਅੱਛਾ, ਇਹ ਇਹ ਬੇਟਾ ਸੀ ਤੁਹਾਡਾ?
ਇਹ ਪੋਤਾ।
ਅੱਛਾ, ਇਹ ਪੋਤਾ ਹੈਗਾ।
ਉਹ ਜਸਪ੍ਰੀਤ ਸਿੰਘ।
ਜਸਪ੍ਰੀਤ ਬੇਟੇ ਦਾ ਨਾਮ ਹੈ ਤੁਹਾਡੇ?
ਬੇਟੇ ਦਾ।
ਬੇਟੇ ਦਾ ਨਾਮ ਜਸਪ੍ਰੀਤ ਹੈ, ਇਹ ਪੋਤਾ ਸੀਗਾ।
ਹਾਂ, ਇਹ ਪੋਤਾ ਸੀ।
ਅੱਛਾ ਅੱਛਾ, ਠੀਕ ਹੈ ਜੀ। ਤੇ ਜਿਹੜੀਆਂ ਬੇਟੀਆਂ ਨੇ ਤੁਹਾਡੀਆਂ ਦੋ, ਉਹਨਾਂ ਦਾ ਕੀ ਨਾਮ ਹੈ?
ਇੱਕ ਦਾ ਨਾਮ ਇੱਕ ਦਾ ਨਾਮ ਮੁਖਤਿਆਰ ਕੌਰ ਸੀ, ਇੱਕ ਦਾ ਨਾਮ ਸੁਖਦੇਵ ਕੌਰ, ਇੱਕ ਦਾ ਨਾਮ ਬਲਜੀਤ ਕੌਰ। ਭੈਣਾਂ।
ਨਹੀਂ, ਇਹ ਇਹ ਤਾਂ ਭੈਣਾਂ ਸੀਗੀਆਂ।
ਅੱਛਾ, ਇੱਕ ਦਾ ਨਾਮ ਇੱਕ ਦਾ ਨਾਮ ਰਿੰਕੀ, ਇੱਕ ਦਾ ਨਾਮ ਸਵੀਟੀ।
ਇਹ ਰਿੰਕੀ, ਸਵੀਟੀ। ਇਹ ਅੱਜ ਕੱਲ੍ਹ ਵਾਲੇ ਮਾਡਰਨ ਨਾਂ ਨੇ, ਯਾਨੀ ਇਹ ਤੋਂ ਪਤਾ ਲੱਗਦਾ ਆਪਣੀ ਪੀੜ੍ਹੀ ਹੈਗੀ ਹੈ ਜਿਹੜੀ ਬਦਲ ਗਈ ਹੈ।
ਹਾਂ,
ਅੱਛਾ, ਇੱਕ ਇਹਦੇ ਵਿੱਚ ਤੁਸੀਂ ਅਹ, ਜਿਹੜੀ ਸਿੱਖਿਆ ਕ- ਕਿੱਥੋਂ ਤੱਕ ਪ੍ਰਾਪਤ ਕੀਤੀ?
ਪੰਜਵੀਂ ਤੱਕ।
ਪੰਜਵੀਂ ਤੱਕ। ਕਿਹੜੇ ਸਕੂਲ ਚੋਂ?
ਰਾਜ ਹਾਈ ਸਕੂਲ ਚੋਂ।
ਰਾਜ ਹਾਈ ਸਕੂਲ।
ਚੌਥੀ ਤੱਕ ਰਾਜ ਹਾਈ ਸਕੂਲ ਚੋਂ, ਪੰਜਵੀਂ ਪ੍ਰੇਮ ਸਭਾ।
ਅਹ, ਪੰਜਵੀਂ ਪ੍ਰੇਮ ਸਭਾ ਹਾਈ ਸਕੂਲ ਤੋਂ। ਇਹ ਦੋਨੇ ਸਕੂਲ ਧੂਰੀ ਦੇ ਨੇ?
ਨਾ,
ਹਾਂ, ਸੰਗਰੂਰ ਦੇ ਨੇ।
ਨਾ, ਸੰਗਰੂਰ ਦੇ।
ਅੱਛਾ,
ਇੱਕ ਤਾਂ ਇੱਕ ਤਾਂ ਵੱਡੇ ਚੌਂਕ ਚ ਕਿਲਾ ਜਿਹੜਾ ਸਕੂਲ ਹੈ, ਤੇ ਇੱਕ ਨਾਭਾ ਗੇਟ ਬਾਹਰ,
ਹਾਂਜੀ।
ਇੱਕ ਨਾਲ ਨਾਲੇ ਜਿੱਥੋਂ ਆਪਾਂ ਲੰਘ ਕੇ
ਨਾਭਾ ਗੇਟ ਬਾਹਰ ਹੈ ਬਸ।
ਅੱਛਾ ਅੱਛਾ ਅੱਛਾ, ਇੱਕ ਗੱਲ ਦੱਸੋ, ਇਹ ਤੁਸੀਂ ਅਹ, ਕਈ ਕਿਤਾਬਾਂ 'ਚ ਤੁਹਾਨੂੰ ਧੂਰੀ ਦੇ ਲਿਖਿਆ ਹੋਇਆ, ਮੰਗਲ ਸਿੰਘ ਧੂਰੀ।
ਗਲਤ ਲਿਖਿਆ ਹੈ।
ਗਲਤ ਲਿਖਿਆ ਹੋਇਆ?
ਹਾਂ, ਮੈਂ ਤਾਂ
ਤੁਹਾਡੀ ਸ਼ੁਰੂ ਤੋਂ ਰਿਹਾਇਸ਼ ਸੰਗਰੂਰ ਹੈ?
ਇਹ ਤਾਂ ਜੰਮ ਕੇ ਸੰਗਰੂਰ ਦੇ ਆ।
ਜੰਮਪਲ ਹੀ ਇੱਥੇ ਦਾ, ਇੱਥੇ ਹੀ।
ਅੱਛਾ ਅੱਛਾ, ਤੇ ਉਹ ਪਤਾ ਨਹੀਂ ਕਿੱਥੋਂ ਲਿਖਿਆ ਮੰਗਲ ਸਿੰਘ ਧੂਰੀ।
ਮੈਂ ਮੈਂ ਮੈਂ
ਮੈਂ ਤਾਂ ਮੈਂ ਤਾਂ ਸਵਾਲ ਵੀ ਇਹ ਰੱਖਿਆ ਸੀ ਵੀ।
ਨਾ ਨਾ, ਮੰਗਲ ਸਿੰਘ, ਮੰਗਲ ਸਿੰਘ ਸੰਗਰੂਰ, ਮਤਲਬ ਇੱਥੇ ਦਾ ਹੀ ਜੰਮਿਆ ਪਲਿਆ, ਇੱਥੇ ਦਾ ਹੀ ਆ।
ਹੂੰ, ਠੀਕ, ਚਲੋ ਇਹ ਵੀ ਗੱਲ ਇੱਕ ਬ- ਬੜੀ ਮਤਲਬ ਕਲੀਅਰ ਹੋ ਗਈ ਹੈ।
ਮੈਂ ਤਾਂ ਪ੍ਰੈਸ ਵੀ ਜਿਹੜਾ ਤੁਸੀਂ ਕਹਿੰਦੇ ਉਹ ਧੂਰੀ ਦਾ ਨਹੀਂ, ਮੇਰਾ ਸੰਗਰੂਰ ਦਾ ਹੀ ਸੀ, ਜਿੱਥੋਂ ਇਸ਼ਤਿਹਾਰ ਛਪਾਇਆ ਸੀ।
ਨਹੀਂ, ਉਹ ਧੂਰੀ ਦਾ ਲਿਖਿਆ ਹੋਇਆ ਪ੍ਰੈਸ, ਜੇ ਜਿੱਥੋਂ ਇਸ਼ਤਿਹਾਰ ਛਪਾਇਆ ਸੀ ਉਹ ਧੂਰੀ ਦਾ ਸੀਗਾ?
ਨਾ, ਸੋ ਇੱਥੇ ਦਾ ਸੰਗਰੂਰ ਦਾ ਹੀ ਸੀ, ਉਸੇ ਪ੍ਰਿੰਟਿੰਗ ਪ੍ਰੈਸ।
ਸੰਗਰੂਰ ਦਾ ਹੀ ਸੀ ਜੀ,
ਅੱਛਾ, ਸੰਗਰੂਰ ਦੇ ਸੀ।
ਹਾਂ,
ਸੰਗਰੂਰ ਦਾ ਹੀ ਸੀ, ਉਹ ਗਲਤ ਹੈ ਨਹੀਂ, ਉਹ ਗਲਤ ਲਿਖਿਆ, ਸੰਗਰੂਰ ਦਾ ਹੀ ਸੀ।
ਉਹ ਵੀ ਉਹ ਵੀ ਧੂਰੀ ਦਾ ਲਿਖਿਆ ਹੋਇਆ। ਹੂੰ, ਓਕੇ। ਅੱਛਾ, ਇਹਦੇ ਵਿੱਚ ਹੁਣ ਇੱਕ ਤਾਂ ਜਿਹੜਾ ਤੁਸੀਂ ਪੰਜਵੀਂ ਤੱਕ ਪੜ੍ਹਾਈ ਕੀਤੀ, ਉਸ ਤੋਂ ਬਾਅਦ ਅੱਗੇ ਕਿਉਂ ਨਹੀਂ ਕੀਤੀ ਤੁਸੀਂ?
ਗਰੀਬੀ ਸੀ, ਮਸਾਂ ਪੰਜਵੀਂ ਤੱਕ ਬਸ ਕੀਤੀ ਮੈਂ ਬਹੁਤ ਬਸ। ਜੇ ਜੇ ਤਿੰਨ ਰੋਟੀਆਂ ਚਾਹੀਦੀਆਂ ਹੁੰਦੀਆਂ, ਢਾਈ ਮਿਲਦੀਆਂ ਖਾਣ ਨੂੰ।
ਹੂੰ ਹੂੰ
ਅੱਛਾ, ਕਿ ਬਾਪੂ ਬਾਪੂ ਮੇਰੇ ਵੱਡੀ ਉਮਰ ਦੇ ਸੀ, ਵੱਡੀ ਉਮਰ ਚ ਵਿਆਹ ਹੋਇਆ ਤੇ ਫਿਰ ਰਿਟਾਇਰ ਹੋ ਗਏ। ਰਿਟਾਇਰ ਹੋਣ ਤੋਂ ਬਾਅਦ ਫਿਰ ਪ੍ਰਾਈਵੇਟ ਨੌਕਰੀ ਕੀਤੀ, ਆਠ ਛੇ ਮਾਨੇ ਵਗੈਰਾ ਹੁੰਦੇ ਲੈਣਾ ਦੇਣਾ, ਬਸ ਇੰਨਾ ਵੀ ਐਬ ਉਹਨਾਂ ਨੂੰ ਕੋਈ ਨਹੀਂ ਸੀ, ਸਾਨੂੰ ਰੋਟੀਆਂ ਸੁੱਕੀਆਂ ਰੋਟੀਆਂ।
ਨਹੀਂ, ਪਹਿਲਾਂ ਉਹ ਨੌਕਰੀ ਕਿਹੜੇ ਮਹਿਕਮੇ ਚ ਕਰਦੇ ਸੀ?
ਰਾਜੇ ਦੇ ਨੌਕਰ ਸੀ, ਫਰਾਸ਼, ਜਿਹਨੂੰ ਕਲਾਸ ਫੋਰ ਹੀ ਸਮਝੋ ਬਸ।
ਅੱਛਾ, ਓਕੇ। ਕਿਹੜਾ ਰਾਜਾ ਇਹ, ਪਟਿਆਲੇ ਵਾਲਾ?
ਨਾ, ਰਿਆਸਤ ਜੀ ਵਾਲਾ।
ਰਿਆਸਤ ਜੀਂਦ ਦਾ।
ਸੰਗਰੂਰ ਤਾਂ, ਹਾਂਜੀ, ਸੰਗਰੂਰ
ਸੰਗਰੂਰ ਦਾ ਹੀ, ਸੰਗਰੂਰ ਇਹ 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 ਰਿਆਸਤ ਜੀਂਦ 'ਚ ਹੀ ਬੈਠੇ ਆਪਾਂ।
ਅੱਛਾ, ਜੀਂਦ ਜੀਂਦ ਰਿਆਸਤ ਦਾ। ਅੱਛਾ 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 ਅੱਛਾ, ਠੀਕ ਠੀਕ ਹੈ।
ਇਹ ਆਪ ਜੀ।
ਅੱਛਾ, ਤੁਸੀਂ ਇਹਦੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਮਤਲਬ ਕੋਈ ਪ੍ਰਾਈਵੇਟ ਕੰਮ ਕਰਨਾ ਸ਼ੁਰੂ ਕੀਤਾ ਕਿਸੇ ਉਸਤਾਦ ਕੋਲ, ਉਹਦਾ ਨਾਮ ਪ੍ਰੀਤਮ ਸਿੰਘ ਬੋਲਦਾ ਹੈ।
ਮੈਂ ਹਾਂ ਮੈਂ ਤੇ ਦਰਜੀ ਦਾ ਕੰਮ ਸਿੱਖਣ ਲੱਗਿਆ ਉਹਨਾਂ ਕੋਲ, ਪ੍ਰੀਤਮ ਸਿੰਘ ਕੋਲੋਂ।
ਇਹ ਪ੍ਰੀਤਮ ਸਿੰਘ ਕੋਲੋਂ?
ਪਹਿਲਾਂ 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 ਜੰਗ ਸਿੰਘ ਕੋਲ ਥੋੜੀ ਦੇਰ ਰਹਿ ਗਿਆ, ਫਿਰ ਪ੍ਰੀਤਮ ਸਿੰਘ ਕੋਲੇ ਲੱਗ ਗਿਆ।
ਅੱਛਾ, ਹਾਂਜੀ, ਹਾਂ, ਤੇ ਇਹ ਕਮਿਊਨਿਸਟ ਵਿਚਾਰਾਂ ਦਾ ਸੀਗਾ।
ਹਾਂ, ਇਹ ਇਹ ਕੰਮ
ਤੇ ਉਸ ਤੋਂ ਬਾਅਦ ਫਿਰ ਇੱਕ ਤੁਸੀਂ ਮਤਲਬ ਗੱਲ ਕਰਦੇ ਹੋ ਵੀ ਜਿਹੜੀ ਸਾਡੀ ਦੁਕਾਨ ਦੇ ਸਾਹਮਣੇ ਸੀਪੀਆਈ ਦਾ ਦਫ਼ਤਰ ਸੀ, ਉੱਥੇ ਜਾਣਾ ਬਣਿਆ ਤੁਹਾਡਾ?
ਹਾਂ, ਸਾਹਮਣੇ ਉਹ ਉਹ ਆ ਜਾਂਦੇ ਦੁਕਾਨ ਤੇ, ਕਦੇ ਆਪ ਵਗ ਜਾਂਦੇ। ਮਹਿੰਦਰ ਸਿੰਘ ਸੋਢੀ ਦਫ਼ਤਰ ਸੈਕਟਰੀ ਹੁੰਦਾ, ਐਨ ਆਮਨੇ ਸਾਹਮਣੇ ਸੀ।
ਹੂੰ ਹੂੰ
ਹਾਂ, ਉਹ ਮੈਂ ਦੇਖਿਆ
ਉਹ ਆ ਕੇ ਬਸ ਉਹ ਅੱਛਾ ਹੈ ਰੋਗਲੇ ਦਾ
ਇਹਦਾ ਰੋਗਲੇ ਦਾ ਸੀ, ਰੋਗਲੇ ਦਾ ਸੀ।
ਹੂੰ
ਪ੍ਰਤਾਪ ਸਿੰਘ ਵਰਗੀ ਜ਼ਿਲ੍ਹਾ ਸੈਕਟਰੀ ਹੁੰਦਾ।
ਹੂੰ
ਬਸ ਉਹ ਮਾਸਟਰ ਨੂੰ ਆਦਤ ਸੀ, ਉਹ ਫਿਰ ਆਦਤ ਜਿਹੜੀ ਸੀ ਉਹ ਉਹਨਾਂ ਨਾਲ ਲੀਡਰ ਨਾਲ ਕਾਮਰੇਡ ਗੰਡਾ ਸਿੰਘ ਸੰਗਰੂਰ, ਉਹ ਉਹ ਤਕਰੀਬਨ ਸੰਗਰੂਰ ਦਾ ਹੋਣ ਕਰਕੇ ਦੁਕਾਨ ਤੇ ਬੈਠੇ ਰਹਿੰਦੇ, ਫਿਰ ਸਾਹਮਣੇ ਦਫ਼ਤਰ ਹੋਣ ਕਰਕੇ।
ਹੂੰ ਅੱਛਾ ਅੱਛਾ, ਉਹਨਾਂ ਦੀਆਂ ਗੱਲਾਂ ਤੁਸੀਂ ਸੁਣਦੇ ਰਹਿੰਦੇ।
ਹਾਂ, ਕੁਛ ਕੁਛ ਇਹ ਸੀ ਵੀ ਮੈਂ ਪੜ੍ਹਨ ਚ ਬਹੁਤ ਹੁਸ਼ਿਆਰ ਸੀ, ਮੈਨੂੰ ਗਰੀਬੀ ਕਰਕੇ ਪੜ੍ਹਿਆ, ਮੇਰੇ ਦਿਮਾਗ 'ਚ ਪਹਿਲਾਂ ਹੀ ਇਹ ਸੀਗਾ ਕੁਛ।
ਹੂੰ ਹੂੰ
ਉੱਥੇ ਉਹੀ ਉਹ ਸੋਨੇ ਤੇ ਸੁਹਾਗਾ, ਉਹ ਗੱਲਾਂ ਮਿਲ ਗਈਆਂ ਉਸ ਕਿਸ।
ਹੂੰ ਠੀਕ ਠੀਕ। ਅੱਛਾ, ਉੱਥੇ ਕੋਈ ਅਖਬਾਰ ਵੀ ਆਉਂਦਾ ਸੀਗਾ?
ਹਾਂ, ਉਹ ਨਾਲ ਹੀ ਕਮਿਊਨਿਸਟ ਪਾਰਟੀ ਦਾ ਦਫ਼ਤਰ ਸੀ।
ਨਵਾਂ ਜ਼ਮਾਨਾ।
ਨਵਾਂ ਜ਼ਮਾਨਾ ਉਦੋਂ ਪਹਿਲਾਂ ਤਾਂ ਉਰਦੂ ਚ ਆਉਂਦਾ ਹੁੰਦਾ, ਫਿਰ ਪੰਜਾਬੀ ਚ ਨਿਕਲਣ ਲੱਗ ਗਿਆ ਫਿਰ।
ਹਾਂਜੀ। ਅੱਛਾ, ਉਰਦੂ ਤੁਸੀਂ ਪੜ੍ਹਨ ਜਾਂਦੇ ਸੀ?
ਨਾ, ਮੈਂ ਨਹੀਂ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਮੈਂ ਮਤਲਬ ਜਦ ਸਕੂਲ ਗਿਆ ਉਦੋਂ ਉਰਦੂ ਲੱਗਿਆ ਹੋਇਆ ਸੀ, ਥੋੜੇ ਜਿਹੇ ਦਿਨਾਂ ਬਾਅਦ ਹੀ ਹਟ ਗਿਆ।
ਤੇ ਹੂੰ ਅੱਛਾ ਅੱਛਾ,
ਸਕੂਲ ਜਦ ਮੈਂ ਲੱਗਿਆ ਉਦੋਂ ਉਰਦੂ ਲੱਗਿਆ ਹੋਇਆ ਸੀ।
ਓਕੇ ਓਕੇ, ਹਾਂਜੀ ਹਾਂਜੀ,
ਹਾਂ, ਉੱਨੀ ਸੌ ਅਠਤਾਲੀ ਚ ਲੱਗਿਆ ਹੋਇਆ ਸੀ, ਬਸ ਥੋੜੇ ਦਿਨਾਂ ਬਾਅਦ ਹੀ ਹਟ ਗਿਆ।
ਓਕੇ। ਤੇ ਉਹ ਇਸ ਸਮੇਂ ਦੌਰਾਨ ਫਿਰ ਤੁਸੀਂ ਤਕਰੀਬਨ ਕੰਮ ਸਿੱਖਣ ਲੱਗਿਆ ਤਾਂ ਉਸ ਸਮੇਂ ਤੁਹਾਡੀ ਉਮਰ ਤਕਰੀਬਨ ਬਾਰਾਂ ਤੇਰਾਂ ਸਾਲ ਸੀ ਨਾ?
ਹਾਂ, ਗਿਆਰਾਂ ਕੁ ਸਾਲ ਦਾ ਮੈਂ, ਦਸ ਪੰਜਵੀਂ ਪਾਸ ਕਰਕੇ ਮੈਂ ਮਤਲਬ ਕੰਮ ਸਿੱਖਣ ਲੱਗ
ਹੂੰ, ਸਮਝ ਗਏ। ਤੇ ਇਹ ਇਹ ਫਿਰ ਤੁਸੀਂ ਮਤਲਬ ਸੀਪੀਆਈ ਦਾ ਕੋਈ ਅਹੁਦਾ ਵੀ ਮਿਲਿਆ ਤੁਹਾਨੂੰ ਉੱਥੇ ਜਦੋਂ ਤੁਸੀਂ ਕੰਮ ਕਰਨ ਲੱਗੇ ਹੋਵੋਗੇ?
ਗਿਆ। ਨਾ, ਪਹਿਲਾਂ ਮੈਂ ਪਹਿਲਾਂ ਮੈਂ ਹਮਦਰਦ ਦੇ ਤੌਰ ਤੇ ਕੰਮ ਕਰਦਾ ਰਿਹਾ, ਫਿਰ ਫਿਰ ਮੈਂਬਰ ਬਣ ਗਿਆ, ਫਿਰ ਬ੍ਰਾਂਚ ਸੈਕਟਰੀ ਰਿਹਾ, ਫਿਰ ਲਾਸਟ ਟਾਈਮ ਤੇ ਦੋਨੇ ਮੇਰੇ ਕੋਲ ਸੀ ਆਫਿਸ ਸੈਕਟਰੀ ਤੇ ਬ੍ਰਾਂਚ
ਹੂੰ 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 ਅੱਛਾ, ਇੱਕ ਹੋਲਡ ਮੈਂਬਰ ਤੁਸੀਂ ਕਹਿੰਦੇ ਹੋ, ਕਿਸ ਨੂੰ ਕਹਿੰਦੇ ਨੇ?
ਹੈ।
ਮੈਂ ਹੋਲਡ ਮੈਂਬਰ ਰਿਹਾ।
ਉਹ ਕੁੱਲ ਵਕਤੀ
ਅੱਛਾ, ਕੁੱਲ ਵਿਅਕਤੀ ਉਹਨੂੰ ਹੋਲਡ ਮੈਂਬਰ ਕਹਿੰਦੇ ਸੀ।
ਉਹ ਉਹ ਹਾਂ
ਹਾਂ, ਤੁਹਾਡਾ ਉਹ ਕਈ ਥਾਵਾਂ ਤੇ ਨਾ ਇਹਨਾਂ ਦਾ ਜ਼ਿਕਰ ਆਉਂਦਾ ਵੀ ਮੈਂ ਉਹ ਤੋਂ ਬਾਅਦ ਹੋਲਡ ਮੈਂਬਰ ਰਿਹਾ।
ਹਾਂ ਕੁੱਲ ਕੁੱਲ ਵਕਤੀ
ਹੂੰ ਹੂੰ, ਠੀਕ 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 ਹੈ। ਅੱਛਾ, ਇੱਕ ਮਤਲਬ ਵੀ ਇਕੱਤੀ ਦਸੰਬਰ ਉੱਨੀ ਸੌ ਚੌਂਹਠ ਪੈਂਹਠ ਦੀ ਰਾਤ ਨੂੰ ਜਦੋਂ ਸੀਪੀਐਮ ਦੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਸ ਤੋਂ ਬਾਅਦ ਮੈਂ ਹੋਲਡ ਮੈਂਬਰ ਬਣ ਗਿਆ ਤੇ ਜ਼ਿਲ੍ਹੇ ਦਾ ਦਫ਼ਤਰ ਸੈਕਟਰੀ ਬਣ ਗਿਆ।
ਹਾਂ ਹੈ, ਦਫ਼ਤਰ ਸੈਕਟਰੀ ਵੀ ਰਿਹਾ।
ਦਫ਼ਤਰ ਦੇ ਸੈਕਟਰੀ ਵੀ ਰਹੇ ਹੋ ਤੁਸੀਂ?
ਹੋਰ ਜਦੋਂ
ਹੂੰ
ਫੁੱਲ ਟਾਈਮਰ ਬਣ ਗਿਆ, ਨਾਲ ਦੀ ਨਾਲ ਫਿਰ ਦਫ਼ਤਰ ਦਫ਼ਤਰ ਵੀ ਨਾਲ ਹੀ ਸੀ, ਆਫਿਸ ਸੈਕਟਰੀ ਵੀ ਮੈਂ ਦਫ਼ਤਰ ਵੀ ਸੰਭਾਲਿਆ ਮਤਲਬ।
ਹੂੰ ਹੂੰ ਤੇ ਉੱਨੀ ਸੌ ਸਤਾਹਠ ਤੱਕ ਲਿਖਿਆ ਵੀ ਸੀਪੀਐਮ ਦਾ ਜ਼ਿਲ੍ਹੇ ਦਾ ਸੈਕਟਰੀ ਰਿਹਾ।
ਨਾ ਨਾ,
ਨਹੀਂ,
ਜਿਹੜਾ ਦਫ਼ਤਰ ਦਾ ਦਫ਼ਤਰ ਸੈਕਟਰੀ।
ਦਫ਼ਤਰ ਜ਼ਿਲ੍ਹਾ ਦਫ਼ਤਰ ਸਕੱਤਰ ਹੈ।
ਦਫ਼ਤਰ ਦੇ ਸੈਕਟਰੀ। ਓਕੇ,
ਹਾਂ, ਜ਼ਿਲ੍ਹਾ ਜ਼ਿਲ੍ਹਾ ਸੈਕਟਰੀ ਨਹੀਂ ਰਿਹਾ।
ਜ਼ਿਲ੍ਹਾ ਦਫ਼ਤਰ ਸਕੱਤਰ। ਅੱਛਾ, ਜਦੋਂ ਉੱਨੀ ਸੌ ਸਤਾਹਠ ਦੇ ਵਿੱਚ ਫਿਰ ਨਕਸਲਵਾੜੀ ਲਹਿਰ ਸ਼ੁਰੂ ਹੋ ਜਾਂਦੀ ਹੈ, ਪਹਿਲਾਂ ਜਾਣੀ ਸੀਪੀਆਈ ਤੋਂ ਬਾਅਦ ਉੱਨੀ ਸੌ ਚੌਂਹਠ ਚ ਸੀਪੀਐਮ ਬਣਦੀ ਹੈ, ਉਦੋਂ ਤੁਸੀਂ ਸੀਪੀਐਮ ਨਾਲ ਚਲੇ ਗਏ। ਫਿਰ ਜਦੋਂ ਨਕਸਲਵਾੜੀ ਲਹਿਰ ਸ਼ੁਰੂ ਹੋਈ, ਉਦੋਂ ਤੁਸੀਂ ਮਤਲਬ ਕਿਹੜੇ ਕਿਹੜੇ ਆਗੂ ਸੀ ਮੇਨ ਜਿਹੜਿਆਂ ਨੇ ਫਿਰ ਇਹਦੇ ਨਾਲ ਆਪਣਾ ਨਾਤਾ ਜੋੜਿਆ?
ਮੈਂ ਇੱਥੋਂ ਜਗਜੀਤ ਸੋਹਲ ਸੀ, ਮੈਂ ਸੀ ਤੇ
ਅੱਛਾ, ਉਹਨਾਂ ਦੀ ਰਿਹਾਇਸ਼ ਵੀ ਸੰਗਰੂਰ ਸੀਗੀ ਜੀ ਸੋ?
ਸਾਹ ਕਰਤਾਰਪੁਰਾ ਵਾਸਤੇ ਆਹ ਪੁਲਿਸ ਲਾਈਨ ਦੇ ਕੋਲੇ ਉੱਥੇ ਉੱਥੇ ਰਹਿੰਦੇ ਸੀ।
ਅੱਛਾ ਜੀ। ਹੂੰ ਹੂੰ ਤੇ ਇੱਕ ਉਹ ਕੀ ਹੈ ਸ਼ਾਸਤਰੀ?
ਤੇ ਹਾਂ, ਆਵਾ ਰਾਮ ਸ਼ਾਸਤਰੀ ਆਗੂਆਂ ਚੋਂ ਨਹੀਂ ਸੀ, ਉਹ ਕਰਤਾਰਪੁਰੇ ਰਹਿਣ ਕਰਕੇ, ਸੋਹਲ ਦੇ ਨਜ਼ਦੀਕ ਪਿੰਡ ਪਿੰਡ ਦੇ ਹੋਣ ਕਰਕੇ, ਉਹਨਾਂ ਦੇ ਇੱਥੇ ਇੱਕ ਲੌਂਗੋਵਾਲ ਦੇ ਹੋਣ ਕਰਕੇ
ਓਕੇ,
ਦਫ਼ਤਰ।
ਠੀਕ।
ਉਹਨਾਂ ਦੇ ਰਿਲੇਸ਼ਨ ਸੀ ਜਿਹੜੇ ਬਹੁਤ ਦੋਨਾਂ ਹੱਥ।
ਅੱਛਾ, ਇਹਨਾਂ ਦਾ ਪਿਛੋਕੜ ਲੌਂਗੋਵਾਲ ਦਾ।
ਜਗਜੀਤ ਸੋਹਲ ਦੇ ਦੀ ਭੂਆ ਸੀ ਤੇ ਜਗਜੀਤ ਸੋਹਲ ਵੀ ਆਪਣਾ ਸਾਰਾ ਜਿਹੜਾ ਸੰਭਾਲਿਆ ਉਮਰ ਦਾ, ਉਹ ਉਹ ਵੀ ਲੌਂਗੋਵਾਲ ਦੇ ਸ਼ਾਸਤਰੀ।
ਹੂੰ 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 ਹੂੰ
ਉਹਦਾ ਪਿੰਡ ਕਿਹੜਾ ਸੀ? ਜਗਜੀਤ ਦਾ?
ਜਗਜੀਤ ਸੋਹਲ ਦਾ ਪਿੰਡ ਸੀਗਾ ਨਾਲ ਨਾ ਨਾਲ ਨਾਲ ਸੀ ਪਿੰਡ ਤੋਂ ਥੋੜੇ ਪੰਜ।
ਲੌਂਗੋਵਾਲ ਸ਼ੇਰੋ ਤਾਂ ਨਹੀਂ ਸੀ ਕਿਤੇ?
ਨਾ ਨਾ ਨਾ, ਮੈਂ ਯਾਦ ਕਰਕੇ ਦੱਸ ਦਿੰਦਾ।
ਸਾਹੋ ਕਿਹੜਾ ਪਿੰਡ?
ਸ਼ਾਹ ਸ਼ਾਹਪੁਰ ਨਾ, ਸ਼ਾਹਪੁਰ ਸ਼ਾਹਪੁਰ।
ਸ਼ਾਹਪੁਰ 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 ਸ਼ਾਹਪੁਰ
ਹੂੰ ਹੂੰ ਉਹ ਬਾਰੂ ਨੇ ਜਿਹੜੀ ਹੈਗੀ ਹੈ ਨਾ ਪੰਨਾ ਇੱਕ ਇਤਿਹਾਸ ਦਾ, ਇੱਕ ਮਤਲਬ ਨਾਵਲ ਲਿਖਿਆ ਜਿਹੜਾ, ਤੇ ਉਹਦੇ ਵਿੱਚ ਵੀ ਬਦਲਿਆ ਹੋਇਆ ਨਾਂ ਹੈ ਵੈਸੇ, ਉਦੋਂ ਮੈਨੂੰ ਪਤਾ ਲੱਗਿਆ ਸੀ ਵੀ ਸ਼ਾਹਪੁਰ।
ਹਾਂ ਹਾਂ ਹਾਂ,
ਸ਼ਾਹਪੁਰ, ਹਾਂਜੀ
ਹੂੰ
ਸ਼ਾਹ ਸ਼ਾਹ
ਹਾਂ, ਠੀਕ ਹੈ, ਸ਼ਾਹਪੁਰ ਬਿਲਕੁਲ ਠੀਕ।
ਹੂੰ ਅੱਛਾ, ਇਹਦੇ ਵਿੱਚ ਜਿਹੜੇ ਸੀਗੇ ਆਪਣਾ ਹੋਰ ਆਗੂ, ਜਿਵੇਂ ਮਤਲਬ ਹਰਭਜਨ ਸੋਹੀ, ਪ੍ਰੋਫੈਸਰ ਹਰਭਜਨ
ਸ਼ੇਰ ਦੇ ਕੋਲੇ ਹੈ।
ਹਾਂ, ਬਠਿੰਡੇ ਦਾ।
ਸੋਹੀ, ਹਾਕਮ ਸਮਾਉ, ਇਹ ਵੀ ਤੁਹਾਨੂੰ ਉਹਨਾਂ ਦਿਨਾਂ ਦੇ ਵਿੱਚ ਮਿਲੇ?
ਹਾਂ, ਇਹ ਜਦੋਂ ਪਾਰਟੀ ਡੀਆਈਆਰ ਚੰਦਰ ਸੀ ਮੇਨ ਲੀਡਰਸ਼ਿਪ, ਤੇ ਇਹ ਸੈਕਿੰਡ ਲਾਈਨ ਸੀ।
ਹੂੰ
ਅਸੀਂ ਫਿਰ ਇੱਕ ਬਠਿੰਡੇ ਤੋਂ ਹਾਕਮ ਸਮਾਓ, ਹਰਭਜਨ ਸੋਹੀ, ਬੰਤ ਮਾਨਸਾ ਦੇ ਨੇੜੇ ਵਾਲਾ, ਇਹ ਸਾਰੇ ਜਿਹੜੇ ਸੀ ਫਿਰ ਇਹ ਫਿਰ ਸਾਡਾ
ਹੂੰ ਹੂੰ
ਪੰਜ
ਸਾਡਾ ਸਾਡੇ ਕੋਲ ਡਰਾਮਾ ਹੁੰਦਾ, ਉਹ ਡਰਾਮਾ ਲਾਈਨ ਡਰਾਮਾ ਜੋ ਜਲਸਾ ਜੁਲਸਾ ਕਰਦੇ ਲਾਈਨ ਕਰਕੇ ਸਾਡਾ ਸੰਪਰਕ ਹੁੰਦਾ ਰਹਿੰਦਾ।
ਅੱਛਾ, ਤੁਸੀਂ ਤੁਸੀਂ ਡਰਾਮਾ ਵੀ ਕਰ ਹਾਂ ਸੰਗਰੂਰ ਦਾ।
ਡਰਾਮਾ ਨਾ ਨਾ ਡਰਾਮਾ ਸੰਗਰੂਰ ਦਾ ਹੁੰਦਾ, ਉਹ ਬੁੱਕ ਮੇਰੇ ਕੋਲ ਹੁੰਦਾ ਆਫਿਸ ਸੈਕਟਰੀ ਹੋਣ ਕਰਕੇ ਉਹ ਉਹ ਫਿਰ ਜਦੋਂ ਆਉਂਦੇ ਉਹਨਾਂ ਨਾਲ, ਅੱਛਾ ਉਹ ਜਵਾਨ ਹੋਣ ਕਰਕੇ ਤੇ ਯੰਗ ਬਲੱਡ ਹੋਣ ਕਰਕੇ ਵਿਚਾਰ ਮਿਲ ਜਾਂਦੇ ਨੇ ਜਿਹੜੇ ਜਿਹੜੇ ਬਿਲਕੁਲ।
ਠੀਕ ਹੈ, ਠੀਕ ਹੈ। ਹੂੰ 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 ਬਿਲਕੁਲ ਬਿਲਕੁਲ। ਇਹ ਦਇਆ ਦਇਆ ਸਿੰਘ ਨਾਲ ਵੀ ਇੱਥੇ ਸੰਪਰਕ ਹੋਇਆ ਤੁਹਾਡਾ?
ਦਿਆਲ ਸਿੰਘ ਨਾਲ ਬਾਅਦ ਚ ਹੋਇਆ।
ਦਇਆ ਸਿੰਘ ਨਾਲ ਬਾਅਦ ਚ।
ਹਾਂ, ਜਦੋਂ ਜਦੋਂ ਬੇੜਾ ਗਰਕ ਹੋਣਾ ਸ਼ੁਰੂ ਹੋ ਗਿਆ।
ਜਦੋਂ ਜਦੋਂ ਬੇੜਾ ਗਰਕ ਹੋਣਾ ਸ਼ੁਰੂ ਹੋਣ ਵਾਲੇ ਪਾਸੇ ਨੂੰ ਤੁਰ ਪਏ ਨਾ, ਉਦੋਂ ਹੋ ਗਿਆ।
ਠੀਕ ਹੈ। ਉਹ ਉਦੋਂ ਕਹਿੰਦੇ ਵੀ ਇੱਕ ਤੁਸੀਂ ਗੱਲ ਕਰਦੇ ਵੀ ਉਸ ਵੇਲੇ ਇੱਕ ਚਾਈਨੀਜ਼ ਸਿਸਟਮ ਚੱਲਿਆ ਸੀ, ਰੈੱਡ ਬੁੱਕ ਤੇ ਚੀਨ ਦੀਆਂ ਚਿੱਠੀਆਂ ਦੀ ਇੱਕ ਬੁੱਕ ਛਪੀ ਸੀ, ਇਹਨੂੰ ਪੜ੍ਹਨਾ ਤੇ ਸਾਡੇ ਰੁਝਾਨ 'ਚ ਸਾਡੇ ਰੁਝਾਨ 'ਚ ਸ਼ਾਮਲ ਸੀ। ਜੰਗ ਬਲੱਡ ਹੋਣ ਕਰਕੇ ਅਸੀਂ ਉਹਦੇ ਵੱਲ ਆ ਗਏ। ਕਾਮਰੇਡ ਸਰਜੀਤ ਉਦੋਂ ਇਸ ਦੇ ਕਨਵੀਨਰ ਬਣੇ ਬਣ ਗਏ। ਇਹ ਸਰਜੀਤ ਕਿਹੜਾ ਸੀਗਾ? ਮਤਲਬ ਉਹੀ ਸੀ ਹਰਕਿਸ਼ਨ ਸਿੰਘ ਸਰਜੀਤ?
ਹਰਕਿਸ਼ਨ ਸਿੰਘ ਸਿੰਘ ਕਿਵੇਂ?
ਕਾਹਦੇ ਕਾਹਦੇ ਕਾਨੂੰਨ?
ਮਤਲਬ ਇਹ ਨਹੀਂ ਲਿਖਿਆ ਕਾਹਦੇ ਬਣ ਗਏ, ਮੇਰੇ ਖਿਆਲ ਪਾਰਟੀ ਦੇ ਕਨਵੀਨਰ ਬਣੇ ਹੋਣਗੇ।
ਦੁਬਾਰਾ ਦੁਬਾਰਾ ਦੱਸੋ ਨਾ, ਦੁਬਾਰਾ ਦੱਸੋ ਜੀ ਗੱਲ, ਦੁਬਾਰਾ ਬੋਲੋ।
ਹੂੰ ਹਾਂ, ਇਹਦੇ ਚ ਮਤਲਬ ਜਦੋਂ ਤੁਹਾਨੂੰ ਸਵਾਲ ਪੁੱਛਿਆ ਗਿਆ ਨਾ ਵੀ ਤੁਸੀਂ ਇਹਦੇ ਨਾਲ ਕਿਵੇਂ ਜੁੜੇ ਲਹਿਰ ਦੇ, ਤਾਂ ਤੁਸੀਂ ਕਿਹਾ ਵੀ ਉਦੋਂ ਇੱਕ ਤਾਂ ਚਾਈਨੀਜ਼ ਸਿਸਟਮ ਚੱਲਿਆ ਹੋਇਆ ਸੀ ਚੀਨ ਦਾ, ਉਹਦੀ ਰੈੱਡ ਬੁੱਕ ਸੀਗੀ ਜਿਹੜੀ ਲਾਲ ਕਿਤਾਬ ਮਾਓ ਦੀ, ਉਹ ਸੀਗੀ ਆ, ਕੁਝ ਚਿੱਠੀਆਂ ਸੀਗੀਆਂ ਵੀ ਨਵਾਂ ਖੂਨ, ਨੌਜਵਾਨ ਖੂਨ ਹੋਣ ਕਰਕੇ ਅਸੀਂ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋਏ, ਤੇ ਕਾਮਰੇਡ ਸਰਜੀਤ ਉਦੋਂ ਉਸਦੇ ਕਨਵੀਨਰ ਬਣ ਗਏ।
ਹਾਂ
ਅਹ ਭਾਵੇਂ ਇਹ ਗੱਲ ਠੀਕ ਨਹੀਂ ਸੀ, ਪਰ ਕੁਝ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਉੱਥੋਂ ਜੋ ਕੁਝ ਹੋਇਆ ਸੀ ਅਸੀਂ ਉਸ ਨੂੰ ਜੀ ਆਇਆਂ ਕਿਹਾ। ਅਸੀਂ ਆਪਣੇ ਤੌਰ ਤੇ ਇੱਥੇ ਪਰਨਾਏ ਗਏ, ਅਸੀਂ ਕਈ ਵਾਰ ਮੀਟਿੰਗਾਂ ਕੀਤੀਆਂ, ਇਸ ਤਰ੍ਹਾਂ ਇਸ ਲਹਿਰ ਵੱਲ ਪ੍ਰੇਰਿਤ ਹੋਏ। ਏਦਾਂ ਦਾ ਤੁਸੀਂ ਮਤਲਬ ਉਹਨਾਂ
ਹਾਂ ਹਾਂ ਆਹ ਵੈਸੇ ਕਾਮਰੇਡ ਸਰਜੀਤ ਇਹਦਾ ਤਾਲਮੇਲ ਕਮੇਟੀ ਦਾ ਜਿਹੜੀ ਸਰਕਾਰ ਬਣੀ ਨਾ ਗੁਰਨਾਮ ਸਿੰਘ ਦੀ, ਉਹਦਾ ਕਨਵੀਨਰ ਬਣ ਗਿਆ।
ਹੂੰ ਹੂੰ ਅੱਛਾ
ਉਹਦਾ ਉਹਦਾ ਹੋਰ ਵਿਰੋਧ ਹੋ ਗਿਆ।
ਅੱਛਾ, ਉਹ ਜਿਹੜੀ ਸਾਂਝੀ ਸਰਕਾਰ ਬਣੀ ਸੀ।
ਜਿਹੜੀ ਸਾਂਝੀ ਸਰਕਾਰ ਪਹਿਲੀ ਬਣੀ, ਉਹਦਾ ਕਨਵੀਨਰ ਬਣਨ ਕਰਕੇ ਉਹ ਐ ਵੀ ਕਿ ਇਹਨੂੰ ਕੀ ਲੋੜ ਸੀ ਕਨਵੀਨਰ ਬਣਨ ਦੀ।
ਓਕੇ ਓਕੇ, ਠੀਕ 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 ਹੈ। ਅੱਛਾ, ਉਹਦੇ ਚ ਤੁਸੀਂ ਦਿੱਤਾ ਵੀ ਅਸੀਂ ਪੰਜ ਛੇ ਬੰਦਿਆਂ ਨੇ ਲਹਿਰ ਸ਼ੁਰੂ ਕੀਤੀ, ਪਰ ਸਿਧਾਂਤਕ ਤੌਰ ਤੇ ਸਾਨੂੰ ਇਸ ਬਾਰੇ ਕੁਝ ਪਤਾ ਨਹੀਂ ਸੀ।
ਹਾਂ, ਹੁਣ ਜਦੋਂ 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 ਪਿੱਛੋਂ ਜਦੋਂ ਸਾਰਾ ਕੁਝ ਕਰਕੇ ਦੇਖ ਲਿਆ, ਤਜਰਬੇ ਤੇ ਆ ਗਿਆ, ਜੇਲ੍ਹ ਵੀ ਕੱਟ ਲਈ, ਕੇਸ ਵੀ ਬਣ ਗਿਆ, ਅੰਮ੍ਰਿਤਸਰ ਇੰਟਰੋਗੇਸ਼ਨ ਸੈਂਟਰ 'ਚ ਵੀ ਜਾਇਆ, ਘਰ ਬਾਰ ਵੀ ਤਬਾਹ ਕਰਤਾ, ਫਿਰ ਸੋਚਿਆ ਵੀ ਇਹ ਤਾਂ ਗਲਤ ਕੰਮ ਹੋ ਗਿਆ ਸੀ, ਵੀ ਵੀ ਇਹ ਲਾਈਨ ਇਹ ਲਾਈਨ ਠੀਕ ਨਹੀਂ ਸੀ, ਵੀ ਕੁਰਬਾਨੀ ਜਿਹੜੀ ਕੀਤੀ ਆ ਅਣਜਾਈ ਗਈ।
ਜਦੋਂ ਹੁਣ ਸੋਚਦੇ ਹਾਂ। ਹਾਂ ਹੂੰ ਠੀਕ ਠੀਕ, ਓਕੇ। ਹੂੰ ਹੂੰ ਅੱਛਾ, ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਪੰਜਾਬ 'ਚ ਇਹ ਲਹਿਰ ਕਾਮਯਾਬ ਨਹੀਂ ਹੋਈ, ਜਿਹਦੇ ਵਿੱਚ ਤੁਸੀਂ ਉਹਦਾ ਦੂਜੇ ਸੂਬਿਆਂ ਨਾਲ ਵੀ ਮੁਕਾਬਲਾ ਕਰਦੇ ਹੋ ਵੀ ਦੂਜੇ ਸੂਬਿਆਂ 'ਚ ਜ਼ਮੀਨ ਦਾ ਮਸਲਾ ਸੀਗਾ, ਇੱਥੇ ਪੰਜਾਬ ਦੇ ਵਿੱਚ ਉਦਾਂ ਦਾ ਮਸਲਾ ਨਹੀਂ ਸੀਗਾ?
ਹਾਂ ਹਾਂ, ਇੱਥੇ ਇੱਥੇ ਦੇ ਜਿਹੜੇ ਨਾਰੇ ਸੀ ਉਹ ਇੱਥੇ ਦੇ ਇੱਥੇ ਨਾਰੇ ਲਾਗੂ ਨਹੀਂ ਹੁੰਦੇ। ਹੁਣ ਪੱਛਮੀ ਬੰਗਾਲ 'ਚ ਸ਼ੁਰੂ ਹੋਈ, ਜਦੋਂ ਪੱਛਮੀ ਬੰਗਾਲ 'ਚ ਜ਼ਮੀਨ ਦਾ ਮਸਲਾ ਸੀ, ਨਕਸਲਬਾੜੀ ਮਸਲਾ ਹੀ ਜ਼ਮੀਨ ਦਾ ਸੀ, ਜਿੱਥੋਂ ਜਿੱਥੋਂ ਇੰਨਾ ਜ਼ਬਰਦਸਤ ਹੋ ਗਿਆ, ਨਾਮ ਹੀ ਪੈ ਗਿਆ ਲਹਿਰ ਦਾ ਨਾਮ ਹੀ ਨਕਸਲਬਾੜੀ ਪੈ ਗਿਆ।
ਹੂੰ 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 ਹੂੰ
ਇੱਥੇ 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 ਜ਼ਮੀਨੀ ਰਿਸ਼ਤੇ ਸੀ ਜਿਹੜੇ ਉਹ ਓਨੇ ਗੰਭੀਰ ਨਹੀਂ ਸੀਗੇ ਵੀ ਵੀ ਜਿਹੜੇ ਬੇਜ਼ਮੀਨੇ ਜਾਂ ਉਹਨਾਂ ਦੇ ਕਾਸ਼ਤਕਾਰ ਜਾਂ ਉਹਨਾਂ ਦੇ ਕਿਸੇ ਤਰੀਕੇ ਨਾਲ ਜ਼ਮੀਨਦਾਰਾਂ ਦੇ ਅਧੀਨ ਹੋਣ, ਉਹਨਾਂ ਤੋਂ ਵੀ ਇੱਥੇ ਇੱਥੇ ਪ੍ਰਭਾਵਿਤ ਨਹੀਂ ਇੰਨੀ ਹੁੰਦੀ।
ਹੂੰ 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 ਅੱਛਾ, ਉਹਦੇ ਵਿੱਚ ਇੱਕ ਜਿਹੜੀਆਂ ਮੀਟਿੰਗਾਂ ਹੋਈਆਂ ਇਹ ਸੋਹਲ ਹੋਰਾਂ ਨਾਲ, ਇੱਕ ਤਾਂ ਪਹਿਲੀ ਮੀਟਿੰਗ ਜਿਹੜੀ ਹੈਗੀ ਹੈ ਇਹ ਹੋਈ ਸੀ ਪਿੰਡ ਬਿਰਕ ਦੇ ਵਿੱਚ, ਉਹਦੇ ਵਿੱਚ ਤੁਹਾਡੀ ਹਾਜ਼ਰੀ ਬੋਲਦੀ ਹੈ ਕਿ ਮੰਗਲ ਸਿੰਘ ਧੂਰੀ, ਅਭੈ ਰਾਮ ਸ਼ਾਸਤਰੀ, ਜਗਜੀਤ ਸੋਹਲ ਤੇ ਬਠਿੰਡੇ ਜ਼ਿਲ੍ਹੇ ਤੋਂ ਹਰਨੇਕ ਸਿੰਘ ਸਰਦੂਲਗੜ੍ਹ, ਇੰਦਰਜੀਤ ਮਾਨਸਾ, ਇੰਦਰਜੀਤ ਵਕੀਲ, ਬੰਤ ਰਾਏਪੁਰੀ, ਹਾਕਮ ਸਿੰਘ ਸਮਾਉ, ਹਰਭਜਨ ਸੋਹੀ, ਹਰਦੇਵ ਸਿੰਘ ਭਗਤੂਆਣਾ ਤੇ ਜਸਪਾਲ ਬਾਵਾ ਸ਼ਾਮਲ ਹੋਏ।
ਹਾਂ
ਦੂਜੀ ਮੀਟਿੰਗ ਹੋਈ ਹੈ ਜਿਹੜੀ, ਦੂਜੀ ਮੀਟਿੰਗ ਹੋਈ ਹੈ ਭਗਤੂਆਣੇ, ਇਹਦੇ ਵਿੱਚ ਵੀ ਸੀਗੇ ਤੁਸੀਂ? ਇਹਦੇ ਵਿੱਚ ਹੈ ਭਗਤੂਆਣੇ ਵੀ ਗਏ ਸੀਗੇ।
ਹਾਂ, ਗਿਆ ਸੀ ਭਗਤੋਂ ਨਹੀਂ। ਹਾਂ।
ਮਤਲਬ ਇਹਦੇ ਵਿੱਚ ਤੁਹਾਡਾ ਜਿੱਥੇ ਤਿਆਰੀ ਕਮੇਟੀ ਬਣਾਈ ਹੈਗੀ, ਇਹਦੇ ਵਿੱਚ ਤੁਹਾਡਾ ਨਾਂ ਨਹੀਂ ਆਇਆ ਸੀ। ਇੱਕ ਤੀਜੀ ਮੀਟਿੰਗ, ਤੀਸਰੀ ਮੀਟਿੰਗ ਉੱਨੀ ਸੌ ਅਠਾਹਠ ਦੇ ਅਖੀਰ ਚ ਸੰਗਰੂਰ ਨੇੜੇ ਬੇਨੜਾ ਵਿਖੇ ਹੋਈ ਸੀ, ਇਹਦੇ ਵਿੱਚ ਵੀ ਤੁਸੀਂ ਹਾਜ਼ਰ ਹੋ।
ਹੂੰ
ਇਹਦੇ ਵਿੱਚ ਦਰਸ਼ਨ ਬਾਗੀ ਵੀ ਹਾਜ਼ਰ ਸੀਗਾ।
ਹੂੰ ਹੂੰ
ਅੱਛਾ, ਦਰਸ਼ਨ ਬਾਗੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ, ਉਹ ਕਿਸ ਤਰ੍ਹਾਂ ਦਾ ਵਿਅਕਤੀ
ਨਹੀਂ, ਮੇਰਾ ਕੋਈ ਬਾਹਲਾ ਉਹਦੇ ਨਾਲ ਉਹ ਨਹੀਂ, ਉਹ ਨੇੜਤਾ ਨਹੀਂ ਬਣੀ ਵੀ ਹਾਂਜੀ ਹਾਂਜੀ ਆ ਕੇ ਲਿਟਰੇਚਰ ਦੇ ਦਾ ਲੈਦਾ ਬਾਦ ਜੇ ਕੋਈ ਉਹ ਉਹਨਾਂ ਨੂੰ ਕੋਈ ਕੰਮ ਹੋ ਗਿਆ ਆ ਗਿਆ, ਮੈਨੂੰ ਕੰਮ ਹੋਇਆ ਉਹਨਾਂ ਨੂੰ ਚਿੱਠੀ ਲਿਖਤੀ ਹੋਰ ਕਰਤਾ, ਮਤਲਬ ਇਹ ਇਸ ਕਿਸਮ ਦੀ ਨਹੀਂ ਹੋਈ।
ਨਹੀਂ ਸੀਗਾ ਮਤਲਬ? ਹੂੰ ਠੀਕ ਠੀਕ। ਹੂੰ ਹੂੰ ਇਹ ਇਹਦੇ ਵਿੱਚ ਫਿਰ ਤੀਸਰੀ ਮੀਟਿੰਗ ਦੇ ਵਿੱਚ ਜਿਹੜੀ ਹੈਗੀ ਆ ਇਸ਼ਤਿਹਾਰ ਕੱਢਣ ਦਾ ਫੈਸਲਾ ਹੋਇਆ, ਜਿਹੜੀ ਬੇਨੜੇ ਵਾਲੀ ਮੀਟਿੰਗ ਸੀਗੀ, ਇਹਦੇ ਵਿੱਚ ਜ਼ਿੰਮੇਵਾਰੀ ਤੁਹਾਡੀ ਲਾਈ ਗਈ। ਤੇ ਹਾਂ, ਜਦੋਂ ਤੁਸੀਂ ਉਹ ਇਸ਼ਤਿਹਾਰ ਉਹਨਾਂ ਨੂੰ ਛਪਾਉਣ ਲਈ ਦਿੱਤਾ, ਉਹ ਪ੍ਰੂਫ ਚੈੱਕ ਕਰਨ ਵਾਸਤੇ ਦਿੰਦੇ ਹੁੰਦੇ ਨੇ, ਉਹ ਪ੍ਰੂਫ ਵੀ ਪੜ੍ਹਿਆ ਸੀ ਤੁਸੀਂ?
ਛਾਪਣ ਦੀ ਪ੍ਰੂਫ ਇਸ਼ਤਿਹਾਰ ਬਣ ਦੇਤਾ ਤੇ ਉਸ ਉਸ ਵੇਲੇ ਪ੍ਰੂਫ ਪੜ੍ਹ ਕੇ ਮੈਂ ਲਿਖਤਾ ਵੀ ਇਹ ਪ੍ਰੂਫ ਠੀਕ ਹੈ, ਇਸ਼ਤਿਹਾਰ ਛਾਪ ਦਿੱਤਾ ਜਾਵੇ ਮੰਗਲ ਸਿੰਘ।
ਹੂੰ ਅੱਛਾ, ਤੇ ਉਹ ਮੈਂ ਜਿਹੜਾ ਥੱਲੇ ਪ੍ਰਿੰਟਿੰਗ ਲਾਈਨ ਪਾਈ ਹੋਈ ਸੀ ਉਹ ਨਹੀਂ ਤੁਹਾਡੇ ਧਿਆਨ ਚ ਆਈ?
ਨਹੀਂ, ਮੈਂ ਮੈਨੂੰ ਮੈਨੂੰ ਤਾਂ ਇਹ ਸੀ ਵੀ ਬੋਲਣ ਤੇ ਲਿਖਣ ਦੀ ਐਲਰਜੀ ਹੈਗੀ ਆ, ਇਹ ਇਹ ਨਹੀਂ ਸੀ ਪਤਾ ਵੀ ਇਹ ਵੀ ਇੱਕ ਹੱਦ ਹੈ।
ਆਜ਼ਾਦੀ ਹੈ, ਠੀਕ ਠੀਕ ਹੈ,
ਮੈਨੂੰ ਮੈਂ ਇੰਨਾ ਇੰਨਾ ਉਹ ਨਹੀਂ ਸੀ ਵੀ ਉਹ ਮੈਂ ਜਗੜੀਆਂ ਵਹਾਂ ਕੇ ਦਫ਼ਤਰ ਸੈਕਟਰੀ ਸੀ, ਉਹ ਸੀ।
ਠੀਕ।
ਮੈਂ।